ਦਿੱਲੀ ਮਾਡਲ ਦਾ ਢੰਡੋਰਾ ਪਿੱਟਣ ਵਾਲੇ ਅਰਵਿੰਦ ਕੇਜਰੀਵਾਲ ਨੂੰ ਦਿੱਲੀ ਦੇ ਲੋਕਾਂ ਨੇ ਅੱਜ ਸੱਤਾ ਚੋਂ ਹੀ ਬਾਹਰ ਕਰ ਦਿੱਤਾ। ਸ਼ਾਇਦ ਅਰਵਿੰਦ ਕੇਜਰੀਵਾਲ ਦੀਆਂ ਗਰੰਟੀਆਂ ਤੋਂ ਹੁਣ ਲੋਕਾਂ ਦਾ ਮਨ ਭਰ ਗਿਆ, ਜਾਂ ਫਿਰ ਆਮ ਘਰਾਂ ਦੇ ਧੀਆਂ ਪੁੱਤਾਂ ਦੀ ਸਿਆਸਤ ਹੁਣ ਦਿੱਲੀ ਦੇ ਆਮ ਲੋਕਾਂ ਨੂੰ ਵਿਆਹ ਵਰਗੀ ਲੱਗਣ ਲੱਗ ਪਈ। ਸ਼ਾਇਦ ਇਸੇ ਕਰਕੇ ਹੀ ਦਿੱਲੀ ਵਾਲਿਆਂ ਨੇ ਤਾਂ ਚਾਹ ਦੇ ਵਿੱਚੋਂ ਮੱਖੀ ਵਾਂਗੂ ਆਮ ਆਦਮੀ ਪਾਰਟੀ ਵਾਲੇ ਕੱਢ ਕੇ ਪਰੇ ਮਾਰੇ। ਦਿੱਲੀ ਦੀ ਸੱਤਾ ਤੇ ਮੁੜ ਕਾਬਜ਼ ਹੋਣ ਦਾ ਅਰਵਿੰਦ ਕੇਜਰੀਵਾਲ ਦਾ ਸੁਪਨਾ ਅੱਜ ਦਿੱਲੀ ਦੇ ਲੋਕਾਂ ਨੇ ਚਕਨਾਚੂਰ ਕਰ ਦਿੱਤਾ। ਦਿੱਲੀ ਦੇ ਵਿੱਚ ਜਨਮੀ ਆਮ ਆਦਮੀ ਪਾਰਟੀ ਅੱਜ ਆਪਣੀ ਜਨਮ ਭੂਮੀ ਤੇ ਹੀ ਮੂਧੇ ਮੂੰਹ ਵੱਜੀ। ਭਾਵੇਂ ਦਿੱਲੀ 'ਚ ਆਮ ਆਦਮੀ ਪਾਰਟੀ ਨੂੰ ਸੱਤਾ 'ਚ ਲਿਆਉਣ ਦੇ ਲਈ ਪੰਜਾਬ ਦੀ ਸਾਰੀ ਕੈਬਨਿਟ, ਪੰਜਾਬ ਦੇ ਸਾਰੇ ਐਮਐਲਏ, ਜਾਂ ਫਿਰ ਇਉਂ ਕਹਿ ਲਵਾਂ ਕਿ ਪੰਜਾਬ ਦੀ ਆਮ ਆਮ ਆਦਮੀ ਪਾਰਟੀ ਦਾ ਹਰ ਲੀਡਰ ਪੱਬਾਂ ਭਾਰ ਦਿਖਾਈ ਦੇ ਰਿਹਾ ਸੀ, ਪਰ ਸ਼ਾਇਦ ਇਸ ਵਾਰ ਦਿੱਲੀ ਦੇ ਲੋਕ ਆਮ ਘਰਾਂ ਦੇ ਧੀਆਂ ਪੁੱਤਾਂ ਦੀ ਸਿਆਸਤ ਤੋਂ ਅੱਕ ਗਏ ਸਨ। ਜਿਹੜੇ ਦਿੱਲੀ ਮਾਡਲ ਦੀਆਂ ਗੱਲਾਂ ਆਮ ਆਦਮੀ ਪਾਰਟੀ ਦੇ ਲੀਡਰ ਪੰਜਾਬ ਦੀਆਂ ਸਟੇਜਾਂ ਤੋਂ ਕਰਦੇ ਸਨ, ਅੱਜ ਉਹਨਾਂ ਹੀ ਦਿੱਲੀ ਵਾਲਿਆਂ ਨੇ ਹਾਲ ਐਸਾ ਕਰ ਦਿੱਤਾ ਕਿ ਅਰਵਿੰਦ ਕੇਜਰੀਵਾਲ ਖੁਦ ਆਪਣੀ ਸੀਟ ਕੱਢਣ ਦੇ ਵਿੱਚ ਵੀ ਕਾਮਯਾਬ ਨਹੀਂ ਹੋ ਪਾਏ। ਕਿ ਜਿਹੜੇ ਦਿੱਲੀ ਦੇ ਸਿੱਖਿਆ ਮਾਡਲ ਦੀ ਗੱਲ ਅਰਵਿੰਦ ਕੇਜਰੀਵਾਲ ਕਰਦੇ ਸਨ, ਉਹ ਦਿੱਲੀ ਦੇ ਲੋਕਾਂ ਨੂੰ ਪਸੰਦ ਨਹੀਂ ਆਇਆ ਜਾਂ ਫਿਰ ਉਹ ਝੂਠ ਸੀ? ਜਿਹੜੀ ਭ੍ਰਿਸ਼ਟਾਚਾਰ ਮੁਕਤ ਸਰਕਾਰ ਦੀ ਗੱਲ ਅਰਵਿੰਦ ਕੇਜਰੀਵਾਲ ਕਰਦੇ ਸਨ, ਉਹ ਦਿੱਲੀ ਵਾਲਿਆਂ ਨੂੰ ਪਸੰਦ ਨਹੀਂ ਆਈ ਜਾਂ ਫਿਰ ਉਹ ਨਿਰਾ ਝੂਠ ਸੀ? ਜਿਹੜੀਆਂ ਸਿਹਤ ਸਹੂਲਤਾਂ ਦੀ ਗੱਲ ਅਰਵਿੰਦ ਕੇਜਰੀਵਾਲ ਕਰਦੇ ਸਨ, ਕਿ ਉਹ ਦਿੱਲੀ ਦੇ ਲੋਕਾਂ ਨੂੰ ਪਸੰਦ ਨਹੀਂ ਆਈਆਂ ਜਾਂ ਫਿਰ ਉਹ ਨਿਰਾ ਝੂਠ ਸੀ? ਹੁਣ ਵੱਡਾ ਸਵਾਲ ਤਾਂ ਇਹ ਖੜਾ ਹੁੰਦਾ ਹੈ ਕਿ ਹੁਣ ਪੰਜਾਬ ਦੇ ਵਿੱਚ ਭਗਵੰਤ ਸਿੰਘ ਮਾਨ ਜਾਂ ਫਿਰ ਅਰਵਿੰਦ ਕੇਜਰੀਵਾਲ ਕਿਹੜੇ ਦਿੱਲੀ ਮਾਡਲ ਦੀ ਗੱਲ ਕਰਿਆ ਕਰਨਗੇ? ਕੀ ਉਹੀ ਦਿੱਲੀ ਮਾਡਲ ਜਿਸ ਨੂੰ ਦਿੱਲੀ ਦੇ ਲੋਕਾਂ ਨੇ ਸਿਰੇ ਤੋਂ ਨਕਾਰ ਦਿੱਤਾ? ਕੀ ਉਹੀ ਦਿੱਲੀ ਮਾਡਲ ਜਿਸ ਮਾਡਲ ਦੇ ਵਿੱਚ ਪਾਰਟੀ ਦੇ ਕਨਵੀਨਰ ਨੂੰ ਵੀ ਹਾਰ ਦਾ ਮੂੰਹ ਦੇਖਣਾ ਪਿਆ? ਕੀ ਉਹੀ ਦਿੱਲੀ ਮਾਡਲ ਜਿਸ ਦੇ ਵਿੱਚ ਸਿੱਖਿਆ ਕ੍ਰਾਂਤੀ ਦੀ ਗੱਲ ਕਰਨ ਵਾਲੇ ਮਨੀਸ਼ ਸਿਸੋਦੀਆ ਵੀ ਆਪਣੀ ਸੀਟ ਨਾ ਬਚਾ ਸਕੇ? ਆਮ ਆਦਮੀ ਪਾਰਟੀ ਦੀ ਦਿੱਲੀ ਦੀ ਹਾਰ ਤੇ ਜੇਕਰ ਝਾਤ ਮਾਰੀਏ ਤਾਂ ਕੁਝ ਕਾਰਨ ਐਸੇ ਨੇ ਜਿਹੜੇ ਦਿੱਲੀ ਦੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਕਟਹਿਰੇ ਦੇ ਵਿੱਚ ਖੜਾ ਕਰਦੇ ਨੇ। ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਇਹ ਕਿ ਅਰਵਿੰਦ ਕੇਜਰੀਵਾਲ ਦਾ ਆਪਣੀਆਂ ਗੱਲਾਂ ਤੋਂ ਪਲਟ ਜਾਣਾ, ਕਿਉਂਕਿ ਜਿਹੜੇ ਅਰਵਿੰਦ ਕੇਜਰੀਵਾਲ ਸਿਕਿਉਰਿਟੀ ਨਾ ਲੈਣ ਦੀਆਂ ਗੱਲਾਂ, ਬੰਗਲਾ ਨਾ ਲੈਣ ਦੀਆਂ ਗੱਲਾਂ ਤੇ ਵੀਆਈਪੀ ਵੀਵੀਆਈਪੀ ਕਲਚਰ ਨੂੰ ਨਿੰਦਦੇ ਹੁੰਦੇ ਸੀ, ਪਰ ਜਦ ਖੁਦ ਖੁਦ ਸੱਤਾ ਦੇ ਵਿੱਚ ਆਏ ਤਾਂ ਆਮ ਜਿਹੇ ਘਰਾਂ ਤੋਂ ਖੁਦ ਸ਼ੀਸ਼ ਮਹਿਲਾਂ ਤੱਕ ਪਹੁੰਚੇ। ਸ਼ਾਇਦ ਇਹੀ ਗੱਲ ਦਿੱਲੀ ਦੇ ਲੋਕਾਂ ਨੂੰ ਪਸੰਦ ਨਹੀਂ ਆਈ। ਅਰਵਿੰਦ ਕੇਜਰੀਵਾਲ ਦਾ ਕਹਿਣਾ ਸੀ ਕਿ ਅਸੀਂ ਰਾਜਨੀਤੀ ਕਰਨ ਨਹੀਂ, ਰਾਜਨੀਤੀ ਬਦਲਣ ਆਏ ਹਾਂ, ਪਰ ਜਦ ਹੋਰਨਾਂ ਪਾਰਟੀਆਂ ਦੇ ਲੀਡਰਾਂ ਨੂੰ ਬਾਹਾਂ ਖੋਲ ਕੇ ਆਪਣੀ ਪਾਰਟੀ ਦੇ ਵਿੱਚ ਸੱਦਿਆ, ਉਹ ਵੀ ਉਹਨਾਂ ਪਾਰਟੀਆਂ ਦੇ ਵਿੱਚੋਂ ਜਿਨ੍ਹਾਂ ਨੂੰ ਇਹ ਖੁਦ ਭ੍ਰਿਸ਼ਟਾਚਾਰੀ ਕਹਿੰਦੇ ਹੁੰਦੇ ਸੀ, ਤੇ ਉਹਨਾਂ ਭ੍ਰਿਸ਼ਟਾਚਾਰੀ ਪਾਰਟੀਆਂ ਦੇ ਵਿੱਚੋਂ ਆਏ ਲੀਡਰਾਂ ਦੇ ਨਾਲ ਹੀ ਆਪਣੇ ਆਪ ਨੂੰ ਭ੍ਰਿਸ਼ਟਾਚਾਰ ਮੁਕਤ ਦੱਸਿਆ, ਤਾਂ ਸ਼ਾਇਦ ਇਹ ਗੱਲ ਦਿੱਲੀ ਦੇ ਲੋਕਾਂ ਨੂੰ ਪਸੰਦ ਨਹੀਂ ਆਈ।
ਸੱਤਾ ਤੋਂ ਬਾਹਰ ਰਹਿੰਦਿਆਂ ਮੁਫਤਖੋਰੀ ਨੂੰ ਭੰਡਣਾ ਤੇ ਵੋਟਾਂ ਲੈਣ ਦੇ ਲਈ ਖੁਦ ਹੀ ਉਸੇ ਮੁਫਤਖੋਰੀ ਨੂੰ ਲੋਕਾਂ ਦੇ ਵਿੱਚ ਵੰਡਣਾ, ਸ਼ਾਇਦ ਇਹ ਵੀ ਗੱਲ ਦਿੱਲੀ ਦੇ ਲੋਕਾਂ ਨੂੰ ਪਸੰਦ ਨਹੀਂ ਆਈ। ਆਮ ਆਦਮੀ ਪਾਰਟੀ ਦੀ ਦਿੱਲੀ ਦੀ ਹਾਰ ਪੰਜਾਬ ਦੇ ਲਈ ਕੈਸੇ ਸੰਕੇਤ ਛੱਡਦੀ ਏ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਇਸ ਬਾਬਤ ਤੁਹਾਡੀ ਕੀ ਟਿੱਪਣੀ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ।